ਹੈਲੋ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਜਿਹੜੀ ਕਹਾਣੀ ਹੈਗੀ ਏ, ਉਹ ਜਬਲਪੁਰ ਕਹਾਣੀ ਹੈ ਇਲਾਕੇ ਦੀ। 2024 ਦੀ ਇਹ ਕਹਾਣੀ ਹੈ। ਇੱਕ ਕੰਸਟਰਕਸ਼ਨ ਕੰਪਨੀ, ਬਿਲਡਿੰਗ ਵਗੈਰਾ ਜਿਹੜਾ ਜੋ ਕੰਮ ਕਰਦੇ ਨੇ, ਉਹ ਆਪ ਹੀ ਬੁਰੇਸ਼ ਨਾਂ ਦੇ ਲੜਕੇ ਦਾ, ਠੀਕ ਹੈ, ਕੰਪਨੀ ਸੀ। ਬੁਰੇਸ਼, ਉਸ ਦੀ ਖੁਦ ਕੰਪਨੀ ਸੀ, ਜਿਸ ਕੰਪਨੀ ਦੇ ਵਿੱਚ ਕਿ ਕਾਫੀ ਲੋਕ ਕੰਮ ਕਰਦੇ ਸੀ, ਠੀਕ ਹੈ। ਬੁਰੇਸ਼ ਦੀ ਕੰਪਨੀ ਕੰਸਟਰਕਸ਼ਨ ਕੰਪਨੀ ਸੀ ਤੇ ਉਸ ਦੇ ਵਿੱਚ ਕਾਫੀ ਲੋਕ ਕੰਮ ਕਰਦੇ ਸੀ, ਜਿਸ ਵਿੱਚ ਕਿ ਦੋ ਲੜਕੀਆਂ ਵੀ ਸੀ, ਜਿਸ ਦਾ ਨਾਂ ਸਰਲਾ ਅਤੇ ਅਨਾਮਿਕਾ ਸੀ। ਜਿਹੜੀ ਅਨਾਮਿਕਾ ਸੀ, ਉਹ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ, ਬਹੁਤ ਹੀ ਜ਼ਿਆਦਾ ਸੋਹਣੀ ਸੀ, ਜਿੱਥੋਂ ਕਿ ਉਸ ਨੂੰ ਉਹ ਕੀ ਇਹ ਬਹੁਤ ਉਸ ਨਾਲ ਪਿਆਰ ਸੀ ਬੁਰੇਸ਼ ਦੇ ਨਾਲ, ਠੀਕ ਹੈ, ਉਸ ਦੇ ਨਾਲ ਉਸ ਦਾ ਲਗਾਵ ਸੀ ਤੇ ਉਸ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਹਾਂ, ਕਿ ਇਹ ਮੈਨੂੰ ਪਿਆਰ ਕਰਦਾ ਹੈ ਬੁਰੇਸ਼, ਜਿਹੜਾ ਕਿ ਕੰਪਨੀ ਦਾ ਮਾਲਿਕ ਸੀ। ਤੇ ਉਸ ਬੁਰੇਸ਼ ਵੀ ਅਨਾਮਿਕਾ ਦੇ ਨਾਲ ਬਹੁਤ ਵਧੀਆ ਰਹਿੰਦਾ ਸੀ। ਕਿਤੇ ਨਾ ਕਿਤੇ ਦੋਵਾਂ ਨੂੰ ਪਿਆਰ ਸੀ, ਇੱਕ ਦੂਜੇ ਦੇ ਘਰ ਵੀ ਆਉਂਦੇ ਜਾਂਦੇ ਸੀ। ਤੇ ਜਿਹੜੀ ਅਨਾਮਿਕਾ ਸੀ ਤੇ ਉਸ ਨੂੰ ਇਹ ਸੀ ਕਿ ਬੁਰੇਸ਼ ਮੇਰੇ ਨਾਲ ਹੀ ਵਿਆਹ ਕਰਾਵੇਗਾ ਤੇ ਮੇਰੇ ਨਾਲ ਹੀ ਰਵੇਗਾ, ਕਿ ਇੱਦਾਂ ਨਹੀਂ ਕਿ ਨਾ ਜਦੋਂ ਪਤਾ ਸੀ ਨਾ ਕਿ ਉਹ ਬਹੁਤ ਜ਼ਿਆਦਾ ਇੱਕ ਦੂਜੇ ਤੇ ਡਿਪੈਂਡ ਸੀ, ਠੀਕ ਹੈ। ਤੇ ਅਨਾਮਿਕਾ ਬਹੁਤ ਖੂਬਸੂਰਤ ਸੀ, ਜਿਸ ਤੋਂ ਕਿ ਉਸ ਨੂੰ ਇਹ ਸੀ ਕਿ ਮੇਰੇ ਨਾਲ ਹੀ ਵਿਆਹ ਕਰਾਏਗਾ ਤੇ ਉਸ ਦੇ ਘਰਦਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਇੱਕ ਦੂਜੇ ਦੇ ਘਰ ਆਉਂਦੇ ਜਾਂਦੇ ਸੀ ਤੇ ਉਸ ਨੂੰ ਪਤਾ ਸੀ ਕਿ ਇਹਦੀ ਜੋਬ ਵਧੀਆ ਹੈ ਨਾ। ਉਸ ਦੇ ਘਰ ਦੇ ਥੋੜ੍ਹੇ ਜਿਹੇ ਗਰੀਬ ਸੀ ਅਨਾਮਿਕਾ ਦੇ, ਤੇ ਜਿੱਥੋਂ ਕਿ ਉਹਨਾਂ ਨੂੰ ਇਹ ਸੀ ਕਿ ਚੱਲ ਇਹਦੋਂ ਵਧੀਆ ਸਾਨੂੰ ਰਿਸ਼ਤਾ ਹੋਰ ਲੱਭ ਵੀ ਕੀ ਸਕਦਾ ਸੀ। ਪਰ ਉਹ ਵੇਟ ਕਰਦੇ ਸੀ ਇੱਕ ਸਹੀ ਸਮੇਂ ਦੀ, ਜਦੋਂ ਕਿ ਬਰੇਸ਼ ਉਹਨਾਂ ਨੂੰ ਰਿਸ਼ਤੇ ਦੇ ਬਾਰੇ ਕਵੇ ਤੇ ਉਸ ਨਾਲ ਵਿਆਹ ਕਰਾਵੇ ਅਨਾਮਿਕਾ ਦੇ ਨਾਲ। ਪਰ ਹੁੰਦਾ ਕੀ ਇਹ ਕਿ ਉਹ ਜਿਹੜਾ ਬਰੇਸ਼ ਸੀ, ਉਸਨੇ 2 ਸਾਲ ਪਹਿਲਾਂ ਹੀ, 2024 ਤੋਂ 2-3 ਸਾਲ ਪਹਿਲਾਂ ਹੀ ਵਿਆਹ ਕਰਾ ਲਿਆ ਸੀ, ਬਿਨਾਂ ਕੁਝ ਅਨਾਮਿਕਾ ਨੂੰ ਦੱਸੇ ਪੁੱਛੇ। ਤੇ ਉਹ ਸ਼ਿਖਾ ਨਾਂ ਦੀ ਕੁੜੀ ਦੇ ਨਾਲ, ਸ਼ਿਖਾ ਮਿਸ਼ਰਾ, ਸ਼ਿਖਾ ਦੇ ਨਾਲ ਵਿਆਹ ਕਰਾ ਲੈਂਦਾ ਹੈ, ਠੀਕ ਹੈ। ਤੇ ਉਹ ਜਦੋਂ ਵਿਆਹ ਕਰਵਾ ਲੈਂਦਾ ਉਸ ਦੇ ਨਾਲ, ਤੇ ਉਹਨਾਂ ਦੀ ਲਾਈਫ ਇੱਕ ਸਾਲ ਤੱਕ ਵਧੀਆ ਚੱਲਦੀ ਹੈ। ਤੇ ਇਸ ਅਨਾਮਿਕਾ ਬਹੁਤ ਜ਼ਿਆਦਾ ਹੈਰਾਨ ਹੁੰਦੀ ਹੈ ਕਿ ਨਾ ਕਿ ਕਿਸ ਤਰ੍ਹਾਂ ਬਰੇਸ਼ ਨੇ ਮੈਨੂੰ ਦੱਸੇ ਤੋਂ ਬਿਨਾਂ ਕਿ ਨਾ ਇਸ ਤਰ੍ਹਾਂ ਵਿਆਹ ਕਰਾ ਲਿਆ ਜਾਂ ਕਿਸ ਤਰ੍ਹਾਂ ਉਹ ਬਹੁਤ ਹੀ ਜ਼ਿਆਦਾ ਹੈਰਾਨ ਹੁੰਦਾ ਹੈ, ਠੀਕ, ਹੈਰਾਨ ਹੁੰਦੀ ਹੈ, ਠੀਕ ਹੈ। ਜਿਸ ਤੋਂ ਬਾਅਦ ਫਿਰ ਪਰ ਉਹ ਕੰਪਨੀ ਦੇ ਵਿੱਚ ਕੰਮ ਛੱਡਣਾ ਵੀ ਚਾਹੁੰਦੀ ਸੀ ਬਰੇਸ਼ ਦੀ ਕੰਪਨੀ ਤੋਂ, ਪਰ ਉਹ ਛੱਡ ਨਹੀਂ ਸਕਦੀ, ਕਿਉਂਕਿ ਉਸ ਦੀ ਘਰ ਦੀ ਸਥਿਤੀ ਸਿਰਫ ਉਸ 'ਤੇ ਹੀ ਡਿਪੈਂਡ ਸੀ ਕਿ ਉਸ ਨੂੰ ਉਸ ਕੰਪਨੀ ਤੋਂ ਬਿਨਾਂ ਵਧੀਆ ਸੈਲਰੀ ਜਾਂ ਕਿਤੇ ਹੈ ਨਾ ਕੁਛ ਮਿਲੇ ਜਾਂ ਨਾ ਮਿਲੇ, ਇਸ ਚੀਜ਼ ਬਾਰੇ ਉਸ ਨੂੰ ਕੁਝ ਵੀ ਨਹੀਂ ਸੀ ਪਤਾ। ਇਸ ਕਰਕੇ ਉਹ ਛੱਡਣਾ ਵੀ ਨਹੀਂ ਸੀ ਚਾਹੁੰਦੀ ਇਹ ਜਿਹੜੀ ਕੰਪਨੀ ਹੈਗੀ ਸੀ, ਠੀਕ ਹੈ। ਉਹ ਆਪਦਾ ਕੰਮ ਕਰਦੀ ਰਹੀ ਤੇ ਬਰੇਸ਼ ਨੇ ਵੀ ਉਸ ਨੂੰ ਕੁਝ ਨਹੀਂ ਕਿਹਾ ਕਿ ਹੈ ਨਾ ਜੋ ਵੀ। ਫਿਰ 18 ਦਸੰਬਰ 2024 ਦੀ ਇਹ ਗੱਲ ਹੈ। 18 ਦਸੰਬਰ ਨੂੰ ਇਹੋ ਜਿਹਾ ਕੁਝ ਹੁੰਦਾ ਹੈ ਕਿ ਜਿੱਥੋਂ ਕਿ ਇਹ ਪਤਾ ਲੱਗਦਾ ਹੈ ਕਿ ਇੱਥੇ ਜਿਹੜੀ ਸਿਟੀ ਹੈਗੀ ਏ ਬਸੰਤ ਨਗਰ ਵਿੱਚ ਕਿਸੇ ਨੇ ਕਿਸੇ ਨੂੰ ਚਾਕੂ ਮਾਰ ਕੇ ਮਾਰਨ ਦੀ ਕੋਸ਼ਿਸ਼ ਕੀਤੀ ਏ ਤੇ ਉੱਥੇ ਜਲਦੀ ਤੋਂ ਜਲਦੀ ਪਹੁੰਚਿਆ ਜਾਵੇ। ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਤੇ ਪੁਲਿਸ ਉੱਥੇ ਜਲਦੀ ਤੋਂ ਜਲਦੀ ਪਹੁੰਚਦੀ ਹੈ ਤੇ ਜਦੋਂ ਕਿ ਉਸ ਨੂੰ ਪਹਿਲਾਂ ਨੇੜੇ ਦੇ ਹਸਪੀਟਲ ਲਿਜਾਇਆ ਜਾਂਦਾ, ਜ਼ਖਮ ਕਾਫੀ ਗਹਿਰੇ ਹੋਣ ਦੇ ਕਰਕੇ ਪੱਟੀ ਵਗੈਰਾ ਕਰਕੇ ਉਸ ਨੂੰ ਲੈ ਕੇ ਜਾਂਦੇ ਆ ਹੋਰ ਹਸਪੀਟਲ ਦੇ ਵਿੱਚ, ਪਰ ਜਾਂਦਿਆਂ ਹੀ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਇਹ ਸਾਰੀ ਚੀਜ਼ ਦੀ ਜਿਹੜੀ ਅਨਾਮਿਕਾ ਹੁੰਦੀ ਹੈ, ਉਸ ਤੇ ਦੋ ਤਿੰਨ ਵਾਰ ਬਹੁਤ ਹੀ ਚਾਕੂ ਦੇ ਨਾਲ ਡੂੰਘਾ ਵਾਰ ਕੀਤਾ ਜਾਂਦਾ, ਜਿਸ ਕਰਕੇ ਪਹਿਲਾਂ ਹਸਪੀਟਲ ਵਿੱਚ ਲੈ ਕੇ ਜਾਂਦੇ ਨੇ, ਉੱਥੇ ਉਸ ਨੂੰ ਜਵਾਬ ਦੇ ਦਿੱਤਾ ਜਾਂਦਾ। ਜਦੋਂ ਉਹ ਦੂਸਰੇ ਹਸਪੀਟਲ ਜਾਂਦਿਆਂ ਜਾਂਦਿਆਂ ਹੀ ਉਸ ਦੀ ਮੌਤ ਹੋ ਜਾਂਦੀ ਹੈ। ਅਨਾਮਿਕਾ ਦੀ ਇੱਕ ਫਰੈਂਡ ਸਰਲਾ ਸੀ ਤੇ ਉਹ ਲੋਕ ਜਿਹੜੇ ਨਗਰ, ਉਸ ਬਸੰਤ ਨਗਰ ਦੇ ਕੁਝ ਲੋਕ ਸੀ ਜਿਹੜੇ ਉਸ ਨੂੰ ਇਸ ਤਰ੍ਹਾਂ ਲੈ ਕੇ ਜਾ ਰਹੇ ਸੀ। ਜਦੋਂ ਉਸ ਦੇ ਘਰਦਿਆਂ ਨੂੰ ਪਤਾ ਲੱਗਦਾ ਹੈ ਤੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਇੱਕ ਚੌਂਕਣ ਵਾਲੀ ਗੱਲ ਹੋ ਜਾਂਦੀ ਹੈ, ਠੀਕ ਹੈ। ਤੇ ਫਿਰ ਜਦੋਂ ਉਸ ਨੂੰ ਉਸ ਤੋਂ ਬਾਅਦ ਸਰਲਾ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਫਿਰ ਪਤਾ ਲੱਗਦਾ ਹੈ, ਫਿਰ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਆਉਂਦਾ ਹੈ ਕਿ ਜਿਹੜੀ ਸ਼ਿਖਾ ਹੈ ਉਹ ਪਹਿਲਾਂ ਇਸ ਨੂੰ ਐਕਟਿਵਾ ਦੇ ਮਗਰ ਬਿਠਾ ਕੇ ਸਰਲਾ ਦੇ ਘਰ ਲੈ ਕੇ ਜਾਂਦੀ ਹੈ ਤੇ ਉੱਥੇ ਇਸ ਦੇ ਉੱਤੇ ਦੋ ਤਿੰਨ ਚਾਕੂ ਦੇ ਵਾਰ ਕਰਦੀ। ਜਦੋਂ ਸਰਲਾ ਉਸ ਨੂੰ ਛੁਡਾਉਣ ਲੱਗਦੀ ਹੈ ਤੇ ਉਸ ਦੇ ਉੱਤੇ ਵੀ ਵਾਰ ਕੀਤੇ ਜਾਂਦੇ ਨੇ। ਜਦੋਂ ਇਸ ਚੀਜ਼ ਦੇ ਬਾਰੇ ਉਹਨਾਂ ਨੂੰ ਪਤਾ ਲੱਗਦਾ ਹੈ ਤੇ ਫਿਰ ਉਹ ਸ਼ਿਖਾ ਨੂੰ ਲੱਭਣ ਦੀ ਪੁਲਿਸ ਕੋਸ਼ਿਸ਼ ਕਰਦੀ ਹੈ ਤੇ ਸਭ ਤੋਂ ਪਹਿਲਾਂ ਤਾਂ ਉਸ ਦੇ ਹਸਬੈਂਡ ਨੂੰ ਜਦੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਵਗੈਰਾ ਕੀਤਾ ਜਾਂਦਾ ਹੈ ਤੇ ਪਤਾ ਲੱਗਦਾ ਹੈ ਕਿ ਜਿਹੜਾ ਉਸ ਦਾ ਹਸਬੈਂਡ ਹੈ ਉਸ ਨੂੰ ਤਾਂ ਫੜ ਲਿਆ ਜਾਂਦਾ, ਜਿਹੜੀ ਉਸ ਦੀ ਵਾਈਫ ਹੈ ਉਹ ਟ੍ਰੇਨ ਦੇ ਵਿੱਚ ਬੈਠ ਕੇ ਸ਼ਹਿਰ ਛੱਡਣ ਜਾ ਰਹੀ ਹੈ ਕਿ ਟ੍ਰੇਨ ਦੇ ਵਿੱਚ ਬੈਠੀ ਹੋਈ ਸੀ। ਸਤਨ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਕਿ ਇਸ ਤਰ੍ਹਾਂ ਸ਼ਿਖਾ ਨਾਂ ਦੀ ਕੁੜੀ ਏ ਤੇ ਉਹ ਤੁਹਾਡੇ ਇੱਥੇ ਨਾ ਟ੍ਰੇਨ ਦੇ ਵਿੱਚ ਬੈਠ ਕੇ, ਤੇ ਉਹਦੀ ਚੈਕਿੰਗ ਵਗੈਰਾ ਕੀਤੀ, ਉਹਨਾਂ ਦੀ ਫੋਟੋ ਵਗੈਰਾ ਉਹਨਾਂ ਨੂੰ ਭੇਜੀ ਗਈ ਸਤਨ ਪੁਲਿਸ ਵਾਲਿਆਂ ਨੂੰ ਤੇ ਉਹਨਾਂ ਨੇ ਉਸ ਸ਼ਿਖਾ ਨੂੰ ਫੜ ਕੇ ਇਹਨਾਂ ਜਿਹੜੀ ਪੁਲਿਸ ਹੈਗੀ ਸੀ ਇਹਨਾਂ ਦੇ ਹਵਾਲੇ ਕਰ ਦਿੱਤੀ। ਜਬਲਪੁਰ ਜਿਹੜੀ ਪੁਲਿਸ ਥਾਣੇ ਦੀ ਹੈਗੀ ਸੀ, ਉਹਨਾਂ ਦੇ ਹਵਾਲੇ ਉਹ ਸ਼ਿਖਾ ਨੂੰ ਕਰ ਦਿੱਤਾ ਗਿਆ। ਉਹਨਾਂ ਦੋਵਾਂ ਨੂੰ ਅਰੈਸਟ ਕੀਤਾ ਗਿਆ। ਅਰੈਸਟ ਕਰਨ ਤੋਂ ਬਾਅਦ ਜਦੋਂ ਉਹ ਪਹਿਲਾਂ ਮੰਨ ਨਹੀਂ ਸੀ ਰਹੀ ਕਿ ਹਨਾ ਕਿ ਮੈਂ ਇਹ ਕੀਤਾ ਜਾਂ ਕਿੱਦਾਂ ਵੀ, ਪਰ ਉਹਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਪੁਲਿਸ ਨੇ ਜਿਹੜਾ ਸੀਸੀਟੀਵੀ ਫੁਟੇਜ ਦੇਖ ਲਈ ਏ। ਤੇ ਫਿਰ ਉਹਨਾਂ ਦੇ ਜਦੋਂ ਘਰਦਿਆਂ ਤੋਂ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਘਰ ਵਾਲੇ ਦੱਸਦੇ ਨੇ ਕਿ 17 ਸਤੰਬਰ ਨੂੰ ਸਾਡੇ ਘਰ ਆਉਂਦੇ ਨੇ ਸ਼ਿਖਾ ਤੇ ਉਸ ਦਾ ਪਤੀ ਬੁਰੇਸ਼। ਜਦੋਂ ਘਰ ਵਿੱਚ ਆਉਂਦੇ ਨੇ, ਘਰ ਵਿੱਚ ਆਉਂਦਿਆਂ ਸਾਰ ਹੀ ਜਦੋਂ ਘਰ ਦੇ ਵਿੱਚ ਐਂਟਰ ਹੁੰਦੇ ਨੇ ਤੇ ਇਹ ਬਹੁਤ ਹੀ ਜ਼ਿਆਦਾ ਮੇਰੀ ਜਿਹੜੀ ਸਾਡੀ ਭੈਣ ਸੀ ਜਾਂ ਮੇਰੀ ਹਨਾ ਸਾਡੀ ਬੇਟੀ ਸੀ, ਉਸ ਦੇ ਨਾਲ ਬਹੁਤ ਹੀ ਬੁਰਾ ਵਿਵਹਾਰ ਕਰਦੇ ਨੇ। ਤੇ ਉਸ ਦੇ ਜਿਹੜੇ ਰਿਸ਼ਤੇ ਸੀ, ਬੁਰੇਸ਼ ਤੇ ਅਨਾਮਿਕਾ ਦੇ ਜਿਹੜੇ ਪੁਰਾਣੇ ਰਿਸ਼ਤੇ ਸੀ, ਉਸ ਤੇ ਬਹੁਤ ਹੀ ਜ਼ਿਆਦਾ ਬਹਿਸ ਹੁੰਦੀ ਹੈ ਤੇ ਉਹ ਬਹੁਤ ਹੀ ਜ਼ਿਆਦਾ ਇਸ ਨੂੰ ਗਲਤ ਮਲਤ ਬੋਲਦੀ ਹੈ ਤੇ ਉਸ ਦੇ ਵਿੱਚ ਮੇਰੀ ਮਾਂ ਨੂੰ ਵੀ ਗਲਤ ਮਲਤ ਬੋਲਦੀ ਜਦੋਂ ਉਹਨਾਂ ਦੇ ਵਿੱਚ ਇੰਟਰਫੇਅਰ ਕਰਦੀ ਹੈ। ਇਸ ਤਰ੍ਹਾਂ ਕਾਫੀ ਜ਼ਿਆਦਾ ਝਗੜਾ ਹੁੰਦਾ ਹੈ, ਠੀਕ ਹੈ। ਤੇ ਇਸ ਤੋਂ ਬਾਅਦ ਉਹ ਗੁੱਸੇ ਦੇ ਵਿੱਚ ਚਲੀ ਜਾਂਦੀ ਹੈ ਤੇ ਉਸ ਤੋਂ ਅਗਲੇ ਦਿਨ ਦੀ ਇਹ ਵਾਰਦਾਤ ਹੁੰਦੀ ਹੈ। ਤੇ ਹੁੰਦਾ ਕੀ ਹੈ, ਇਸ ਤੋਂ ਬਾਅਦ ਕਿ ਇਸ ਤਰ੍ਹਾਂ ਇਹ ਕਹਾਣੀ ਉਹਨਾਂ ਦੇ। ਫਿਰ ਜਦੋਂ ਉਹਨੂੰ ਦੱਸਿਆ ਜਾਂਦਾ ਕਿ ਤੁਹਾਡੀ ਸਾਰੀ ਸੀਸੀਟੀਵੀ ਜਿਹੜੀ ਸ਼ਿਖਾ ਹੁੰਦੀ, ਉਹਨੂੰ ਦੱਸਿਆ ਜਾਂਦਾ ਕਿ ਇਸ ਤਰ੍ਹਾਂ ਤੁਹਾਡੀ ਸਾਰਾ ਕੁਝ ਸਾਹਮਣੇ ਆ ਚੁੱਕਿਆ ਨਾ, ਕਿ ਹੁਣ ਝੂਠ ਬੋਲਣ ਦੀ ਕੋਈ ਤੁਹਾਨੂੰ ਲੋੜ ਨਹੀਂ ਹੈਗੀ। ਇਸ ਕਰਕੇ ਜਦੋਂ ਉਸ ਨੂੰ ਦੱਸਿਆ ਜਾਂਦਾ, ਫਿਰ ਉਹਨੂੰ ਪਤਾ ਲੱਗ ਜਾਂਦਾ ਕਿ ਪੁਲਿਸ ਨੂੰ ਸਾਰਾ ਕੁਝ ਪਤਾ ਲੱਗ ਗਿਆ। ਫਿਰ ਉਹ ਜਿਹੜਾ ਆਪਦਾ ਗੁਨਾਹ ਹੁੰਦਾ ਉਸ ਨੂੰ ਕਬੂਲ ਲੈਂਦੀ ਹੈ ਤੇ ਮੰਨ ਲੈਂਦੀ ਹੈ। ਫਿਰ ਉਹ ਦੱਸਦੀ ਹੈ ਕਿ ਮੈਂ ਜਦੋਂ ਸਾਡੇ ਮੈਰਿਜ ਹੁੰਦੀ, ਇੱਕ ਸਾਲ ਵਧੀਆ ਰਹਿੰਦਾ ਹੈ। ਇੱਕ ਸਾਲ ਤੋਂ ਬਾਅਦ ਮੈਨੂੰ ਇਹਨਾਂ ਦੇ ਥੋੜ੍ਹੇ ਬਹੁਤੇ ਪੁਰਾਣੇ ਰਿਸ਼ਤਿਆਂ ਬਾਰੇ ਕਹਿ ਲਓ ਕਿ ਇਹਨਾਂ ਦੇ ਵਿੱਚ ਜਿਹੜਾ ਕੁਛ ਹੈਗਾ ਸੀ, ਮੈਨੂੰ ਥੋੜ੍ਹਾ ਬਹੁਤਾ ਪਤਾ ਲੱਗਦਾ। ਜਿਸ ਤੋਂ ਬਾਅਦ ਮੈਨੂੰ ਇਹ ਵੀ ਪਤਾ ਸੀ ਕਿ ਉਹ ਹਾਲੇ ਤੀਕਰ ਵੀ ਇਸ ਕੰਪਨੀ ਦੇ ਵਿੱਚ ਕੰਮ ਕਰਦੀ ਹੈ। ਜਿਸ ਤੋਂ ਬਾਅਦ ਕਿ ਮੈਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਸੀ ਅਤੇ ਬਹੁਤ ਹੀ ਜ਼ਿਆਦਾ ਮੈਨੂੰ ਇਹ ਹੁੰਦਾ ਰਹਿੰਦਾ ਸੀ ਸਾਰੀ ਦਿਹਾੜੀ ਕਿ ਮੇਰੇ ਪਤੀ ਦੇ ਨਾਲ ਕੀ ਕਰਦੀ ਹੋਵੇਗੀ, ਹੁਣ ਉਹ ਕੀ ਕਰ ਰਹੇ ਹੋਣਗੇ, ਉਹ ਕਿਤੇ ਘੁੰਮਣ ਗਏ ਹੋਣਗੇ ਜਾਂ ਇਸ ਤਰ੍ਹਾਂ, ਕਿ ਮਤਲਬ ਉਸ ਨੂੰ ਸਾਰਾ ਦਿਨ ਉਸਨੂੰ ਚਿੰਤਾ ਖਾਈ ਜਾਂਦੀ ਸੀ ਅਤੇ ਉਹਨੂੰ ਟੈਨਸ਼ਨ ਬਹੁਤ ਹੀ ਜ਼ਿਆਦਾ ਪੈ ਚੁੱਕੀ ਸੀ ਕਿ ਕਿਤੇ ਮੇਰਾ ਘਰ ਨਾ ਖਰਾਬ ਹੋ ਜੇ, ਮੇਰੇ ਪਤੀ ਉਸ ਦੇ ਵੱਲ ਨਾ ਹੋ ਜੇ ਜਾਂ ਉਸ ਨਾਲ ਵਿਆਹ ਨਾ ਕਰਾ ਲੇ। ਜਿਸ ਤੋਂ ਬਾਅਦ ਉਹ ਹੌਲੀ ਹੌਲੀ ਆਪਣੇ ਪਤੀ ਦੇ ਨਾਲ ਵੀ ਅਨਾਮਿਕਾ ਦੇ ਬਾਰੇ ਗੱਲ ਕਰਦੀ ਹੈ ਤਾਂ ਉਸਦਾ ਪਤੀ ਬਾਹਲਾ ਬਾਹਲਾ ਕੁਝ ਨਹੀਂ ਦੱਸਦਾ ਹੈ ਨਾ ਕਿ ਕੁਝ ਵੀ, ਜਿਸ ਤੋਂ ਉਸਨੂੰ ਹੋਰ ਸ਼ੱਕ ਹੁੰਦਾ ਕਿ ਇਹਨਾਂ ਦੇ ਵਿੱਚ ਕੁਝ ਨਾ ਕੁਝ ਹੈਗਾ ਹੈ। ਜਿਸ ਤੋਂ ਬਾਅਦ ਇਹ ਉਸ ਦਾ ਗੁੱਸਾ ਉਸਨੂੰ ਅੰਦਰੋਂ ਅੰਦਰ ਹੀ ਖਾਈ ਜਾ ਰਿਹਾ ਸੀ ਅਤੇ ਉਹ ਗੁੱਸੇ ਦੇ ਵਿੱਚ ਬਾਹਰ ਆ ਰਿਹਾ ਸੀ। ਫਿਰ ਉਹ ਦੱਸਦੀ ਹੈ ਕਿ 17 ਤਰੀਕ ਨੂੰ ਅਸੀਂ ਇਹਨਾਂ ਦੇ ਘਰੇ ਗੱਲਬਾਤ ਕਰਨ ਵਾਸਤੇ ਜਾਂਦੇ ਹਾਂ। ਜਦੋਂ ਇਹਨਾਂ ਦੇ ਘਰ ਗੱਲਬਾਤ ਕਰਨ ਵਾਸਤੇ ਜਾਂਦੇ ਹਾਂ ਤੇ ਉਦੋਂ ਮੇਰਾ ਪਤੀ ਬਿਲਕੁਲ ਕੁਝ ਵੀ ਨਹੀਂ ਬੋਲਦਾ। ਮੈਂ ਹੀ ਉਹਨਾਂ ਦੇ ਜੋ ਵੀ ਕੁਛ ਬੋਲ ਕੇ ਆਉਣੀ ਹੈ, ਮੈਂ ਹੀ ਬੋਲ ਕੇ ਆਉਣੀ ਆ। ਅਤੇ ਕਿਉਂਕਿ ਫਿਰ ਉਹ ਕਹਿੰਦੀ ਕਿ ਮੈਂ ਉਹਨੂੰ ਇਹ ਵੀ ਕਿਹਾ ਸੀ ਕਿ ਤੂੰ ਇਸ ਕੰਪਨੀ ਦੇ ਵਿੱਚੋਂ ਹਟ ਜਾ, ਅਤੇ ਮੈਂ ਆਪਣੇ ਪਤੀ ਨੂੰ ਵੀ ਕਿਹਾ ਸੀ ਕਿ ਇਸ ਨੂੰ ਕੰਪਨੀ ਵਿੱਚੋਂ ਕੱਢ ਦੇ, ਪਰ ਉਸਦੇ ਪਤੀ ਨੇ ਬਿਲਕੁਲ ਇਹੋ ਜਿਹਾ ਨਹੀਂ ਕੀਤਾ, ਉਸ ਨੂੰ ਕੰਪਨੀ ਦੇ ਵਿੱਚੋਂ ਨਹੀਂ ਕੱਢਿਆ। ਜਿਸ ਤੋਂ ਬਾਅਦ ਉਹਨੂੰ ਹੋਰ ਵੀ ਜ਼ਿਆਦਾ ਗੁੱਸਾ ਆਉਣ ਲੱਗ ਪਿਆ। ਜਦੋਂ ਇਹ ਘਟਨਾ ਹੁੰਦੀ, ਉਹਨਾਂ ਦੇ ਘਰ ਜਾ ਕੇ ਆਉਂਦੀ ਏ, ਉਸ ਤੋਂ ਬਾਅਦ ਅਗਲੇ ਦਿਨ 18 ਦਸੰਬਰ ਨੂੰ ਜਦੋਂ ਉਸਦਾ ਪਤੀ ਸੁਬਾਹ ਉੱਠਦਾ ਅਤੇ ਉਹ ਘਰੋਂ ਚਲਾ ਜਾਂਦਾ ਅਤੇ ਆਪਦਾ ਫੋਨ ਬੰਦ ਕਰ ਲੈਂਦਾ। ਜਦੋਂ ਫੋਨ ਬੰਦ ਕਰ ਲੈਂਦਾ ਅਤੇ ਫਿਰ ਉਸ ਤੋਂ ਬਾਅਦ ਉਹ ਕੀ ਨਾ, ਜਦੋਂ ਫੋਨ ਬੰਦ ਕਰਦਾ ਹੈ ਅਤੇ ਫਿਰ ਉਹ ਚਲਿਆ ਜਾਂਦਾ ਬਾਹਰ, ਅਤੇ ਉਸ ਦੀ ਪਤਨੀ ਨੂੰ ਸ਼ੱਕ ਹੋ ਜਾਂਦਾ ਹੈ ਕਿਤੇ ਨਾ ਕਿਤੇ ਕਿਤੇ ਅਨਾਮਿਕਾ ਦੇ ਨਾਲ ਨਾ ਗਿਆ ਚਲਿਆ ਹੋਵੇ, ਜਿਵੇਂ ਉਸ ਦਾ ਅੰਦਰੋਂ ਉਸ ਨੂੰ ਡਰ ਸੀ। ਇਸੇ ਕਰਕੇ ਉਹ ਜਦੋਂ ਉਹਨੂੰ ਐਂ ਲੱਗਦਾ ਨਾ ਕਿ ਇਹ ਉਸ ਦੇ ਨਾਲ ਨਾ ਕਿਤੇ ਗਿਆ ਚਲਿਆ ਹੋਵੇ, ਇਸ ਕਰਕੇ ਉਹ ਆਪਦੇ ਪਤੀ ਦੇ ਮਗਰ ਜਾਂਦੀ ਉਸ ਦੇ ਦਫ਼ਤਰ ਦੇ ਵਿੱਚ। ਉੱਥੇ ਜਾ ਕੇ ਜਦੋਂ ਦੇਖਦੀ ਅਨਾਮਿਕਾ ਵੀ ਨਹੀਂ ਹੁੰਦੀ ਅਤੇ ਇਹ ਵੀ ਨਹੀਂ ਹੁੰਦਾ, ਅਤੇ ਇਸ ਤੋਂ ਉਹਨੂੰ ਸ਼ੱਕ ਹੋਰ ਹੋ ਜਾਂਦਾ। ਫਿਰ ਉਹ ਫੌਰਨ ਇੱਧਰ ਉੱਧਰ ਦੇਖਣ ਲੱਗ ਪੈਂਦੀ ਹੈ। ਜਦੋਂ ਦੇਖਦੀ ਹੈ ਤਾਂ ਉਸਨੂੰ ਅਨਾਮਿਕਾ ਲੱਭ ਜਾਂਦੀ ਹੈ ਅਤੇ ਅਨਾਮਿਕਾ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਗੱਲਬਾਤ ਕਰਨੀ ਹੈ ਬੈਠ ਕੇ। ਅਤੇ ਉਹ ਫਿਰ ਆਪਦੀ ਫਰੈਂਡ ਦੇ ਘਰੇ ਅਨਾਮਿਕਾ ਹੁੰਦੀ ਹੈ, ਉਹ ਲੈ ਜਾਂਦੀ ਹੈ ਸਰਲਾ ਦੇ ਘਰੇ ਕਿ ਆਪਾਂ ਉੱਥੇ ਬੈਠ ਕੇ ਗੱਲਬਾਤ ਕਰਦੇ ਹਾਂ। ਜਦੋਂ ਗੱਲਬਾਤ ਕਰਦੀਆਂ ਹੀ ਹੁੰਦੀਆਂ ਨੇ ਤੇ ਉਹਨਾਂ ਦੀ ਲੜਾਈ ਦੇ ਵਿੱਚ ਇਹ ਗੱਲ ਪਹੁੰਚ ਜਾਂਦੀ ਹੈ ਕਿ ਬਹੁਤ ਹੀ ਜ਼ਿਆਦਾ ਲੜਾਈ ਹੋਣ ਲੱਗ ਪੈਂਦੀ। ਉੱਥੇ ਨੇੜੇ ਹੀ ਇੱਕ ਚਾਕੂ ਹੁੰਦਾ, ਚੁੱਕ ਕੇ ਉਹ ਜਿਹੜੀ ਹੈਗੀ ਸ਼ਿਖਾ, ਉਹ ਉਹਦੀ ਜਿਹੜੀ ਅਨਾਮਿਕਾ ਸੀ ਉਸ ਉੱਤੇ ਹਮਲਾ ਕਰ ਦਿੰਦੀ। ਜਦੋਂ ਸਰਲਾ ਉਸ ਦੇ ਵਿੱਚ ਆਉਂਦੀ ਹੈ, ਬਚਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ, ਉਹਦੇ ਉੱਤੇ ਵੀ ਹਮਲਾ ਕਰ ਦਿੰਦੀ ਹੈ। ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਕਿ ਹਾਂ, ਇਹ ਹੁਣ ਇਸ ਨੂੰ ਬਹੁਤ ਜ਼ਿਆਦਾ ਮੈਂ ਚੋਟ ਪਹੁੰਚਾ ਦਿੱਤੀ। ਉਸ ਤੋਂ ਬਾਅਦ ਉਹ ਐਕਟਿਵਾ ਲੈ ਕੇ ਫੌਰਨ ਭੱਜ ਜਾਂਦੀ ਹੈ। ਜਦੋਂ ਐਕਟਿਵਾ ਲੈ ਕੇ ਭੱਜ ਜਾਂਦੀ ਹੈ ਤੇ ਫਿਰ ਉੱਥੇ ਪੁਲਿਸ ਪਹੁੰਚਦੀ ਹੈ। ਬਾਕੀ ਆਪਾਂ ਤੁਹਾਨੂੰ ਵਾਰਦਾਤ ਦੱਸ ਦਿੱਤੀ ਹੈ ਕਿ ਕਿਸ ਤਰ੍ਹਾਂ ਬਾਅਦ 'ਚ ਉਸ ਨੂੰ ਫੜਿਆ ਜਾਂਦਾ ਹੈ, ਕਿਸ ਤਰ੍ਹਾਂ ਉਹ ਭੱਜਦੀ ਹੈ। ਇਸੇ ਤਰ੍ਹਾਂ ਉਹ ਇਸ ਘਟਨਾ ਨੂੰ ਫਿਰ ਉਸ ਨੂੰ ਜਦੋਂ ਕੋਰਟ ਵਿੱਚ ਮਾਮਲਾ ਪਹੁੰਚਦਾ, 307 ਹੱਤਿਆ ਦਾ ਕੇਸ ਤੇ ਬਾਕੀ 450 ਕਿਸੇ ਦੇ ਘਰ ਵਿੱਚ ਵੜ ਕੇ ਹਮਲਾ ਕਰਨ ਦੀ ਤੇ ਇੱਕ ਜਿਹੜਾ ਸਰਲਾ ਦੇ ਉੱਤੇ ਹਮਲਾ ਕੀਤਾ ਸੀ, ਇਸ ਦੌਰਾਨ ਉਸ ਨੂੰ ਸਜ਼ਾ ਮਿਲਣੀ ਸੀ। ਜਾਂ ਤਾਂ ਜੇ ਤਾਂ ਗੁੱਸੇ ਦੇ ਵਿੱਚ ਆਣ ਕੇ ਉਸਨੇ, ਹਨਾ, ਜਿਵੇਂ ਕੇਸ ਕੀਤਾ, ਜੇ ਤਾਂ ਕੋਰਟ ਨੇ ਇਹ ਸਮਝਿਆ, ਫਿਰ ਉਸ ਨੂੰ 10 ਸਾਲ ਦੀ ਸਜ਼ਾ ਹੋਵੇਗੀ। ਜੇਕਰ ਉਹ ਕਿ ਉਸ ਤਰ੍ਹਾਂ ਉਸ ਦਾ 307 ਤੇ 450 ਦੇ ਅਧੀਨ ਉਸ ਨੂੰ ਫਾਂਸੀ ਵੀ ਹੋ ਸਕਦੀ ਹੈ। ਇਸੇ ਦੌਰਾਨ ਉਸ ਨੂੰ ਇਹ ਜਿਹੜਾ, ਪਰ ਇਸ ਤਰ੍ਹਾਂ ਉਸ ਨੂੰ ਸਜ਼ਾ ਮਿਲਣੀ ਹੈ ਜਾਂ ਮਿਲ ਗਈ ਹੋਣੀ ਹੈ ਹੁਣ ਤੱਕ। ਤੇ ਤੁਸੀਂ ਦੱਸੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ? ਇਹ ਚੀਜ਼ ਕਿਸ ਤਰ੍ਹਾਂ ਰੋਕੀ ਜਾ ਸਕਦੀ ਸੀ? ਇਸ ਤਰ੍ਹਾਂ ਰੋਕੀ ਜਾ ਸਕਦੀ, ਜਾਂ ਉਹਦਾ ਹਸਬੈਂਡ ਉਸ ਨੂੰ ਕੰਪਨੀ ਚੋਂ ਬਾਹਰ ਕੱਢ ਦਿੰਦਾ ਜਾਂ ਉਸ ਦੇ ਨਾਲ ਹੀ ਪਹਿਲਾਂ ਵਿਆਹ ਕਰਾ ਲੈਂਦਾ, ਜਦੋਂ ਤੁਹਾਡੇ ਵਿੱਚ ਸਭ ਕੁਝ ਹੈਗਾ ਹੀ ਸੀ, ਵਿਆਹ ਤੋਂ ਬਾਅਦ ਅਲੱਗ ਚਲਾਉਣ ਦੀ ਲੋੜ ਹੀ ਨਹੀਂ ਸੀ। ਪਰ ਉਸਦੇ ਪਤੀ ਨੇ ਸ਼ਾਇਦ ਇਹ ਸੋਚਿਆ ਹੋਵੇ ਕਿ ਉਹ ਦਫ਼ਤਰ ਹੋਏਗੀ, ਇਹ ਘਰ ਹੋਵੇਗੀ। ਇਸ ਚੀਜ਼ਾਂ ਨੇ ਇੱਕ ਹੱਤਿਆ ਦਾ ਰੂਪ ਧਾਰਨ ਕਰ ਲਿੱਤਾ। ਇਹ ਵੀਡੀਓ ਕੁਝ ਵੀ ਆਧਾਰਿਤ ਤੇ ਨਹੀਂ ਹੈ, ਤੁਹਾਨੂੰ ਡਰਾਉਣ ਦਾ ਕੋਈ ਵੀ ਇਸ ਵਿੱਚ ਮੁੱਦਾ ਨਹੀਂ ਹੈਗਾ। ਇਹ ਸਿਰਫ ਤਾਂ ਬਣਾਈ ਗਈ ਕਿ ਪਰਪਸ ਵਾਸਤੇ ਕਿ ਹਾਂ, ਤੁਹਾਨੂੰ ਸਿੱਖਿਆ ਮਿਲ ਸਕੇ ਕਿ ਕਿਸ ਤਰ੍ਹਾਂ ਆਪਾਂ ਗਲਤ ਕੰਮਾਂ ਵੱਲੇ ਨਹੀਂ ਜਾਣਾ, ਸਿੱਧੇ ਕੰਮ ਕਰਨੇ ਨੇ ਤੇ ਕਿਸ ਤਰ੍ਹਾਂ ਆਪਾਂ ਇਹਨਾਂ ਘਟਨਾਵਾਂ ਤੋਂ ਬਚ ਸਕਦੇ ਹਾਂ ਤੇ ਆਪਾਂ ਨੂੰ ਕਿਹੜੀ ਚੀਜ਼ ਕਿੱਥੇ ਨਹੀਂ ਕਰਨੀ ਚਾਹੀਦੀ। ਇਹ ਚੀਜ਼ਾਂ ਬਾਰੇ ਸਿੱਖਿਆ ਦੇਣ ਲਈ ਇਹ ਵੀਡੀਓ ਬਣਾਈ ਗਈ ਹੈ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਆਪਾਂ ਤੁਹਾਡੇ ਲਈ ਹੋਰ ਨਵੀਂ ਤੇ ਵਧੀਆ ਕਹਾਣੀ ਲੈ ਕੇ ਆ ਸਕੀਏ। ਜੇ ਤੁਹਾਨੂੰ ਕਿਵੇਂ ਦੀਆਂ ਕਹਾਣੀਆਂ ਲੱਗਦੀਆਂ ਜਾਂ ਕਿਸ ਤਰ੍ਹਾਂ ਦੀਆਂ ਕਹਾਣੀਆਂ ਤੁਸੀਂ ਪੁਨਰ ਜਨਮ ਵਾਲੀਆਂ ਸੁਣਨਾ ਚਾਹੁੰਦੇ ਹੋ ਜਾਂ ਕੁਝ ਹੋਰ ਤਰੀਕੇ ਦੀਆਂ ਕਹਾਣੀਆਂ ਸੁਣਨੀਆਂ ਚਾਹੁੰਦੇ ਹੋ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸੋ। ਆਪਾਂ ਉੱਦਾਂ ਦੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਆਵਾਂਗੇ। ਵੀਡੀਓ ਨੂੰ ਲਾਸਟ ਤੱਕ ਬਣੇ ਰਹਿਣ ਦੇ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ।